kitabkafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਸ਼ੁਰੂ ਕਰਦੇ ਹਾਂ ਇਸ ਦਾ ਅਗਲਾ ਅਧਿਆਇ। ਦਸੰਬਰ ਦੇ ਦਿਨ ਸਨ। ਠੰਡ ਬਹੁਤ ਵੱਧ ਚੱਲੀ ਸੀ। ਦਿਆਲੋ ਨੇ ਹਰਿੰਦਰ ਨੂੰ ਪਟਿਆਲੇ ਭੇਜਿਆ, ਜਾ ਵੇ ਭਾਈ, ਕੁੜੀ ਨੂੰ ਤਾਂ ਲੈ ਕੇ ਆ, ਐਂ ਉਹ ਸਿੱਟੀ ਤਾਂ ਨਹੀਂ ਹੋਈ, ਨਰਾਦਰੀ ਬਣੀ ਬੈਠੀ ਐ, ਨਾ ਆਵੇ ਤਾਂ ਮੱਲੋ ਮੱਲੀ ਲੈ ਆਈਂ। ਸਿਆਲ ਦੀ ਰੁੱਤ ਐ, ਸਰ੍ਹੋਂ ਦਾ ਸਾਗ, ਮੱਖਣੀ ਤੇ ਮੱਕੀ ਦੀਆਂ ਰੋਟੀਆਂ ਉਹਨੂੰ ਕੌਣ ਦਿੰਦਾ ਹੋਊ ਉੱਥੇ ਪਟਿਆਲੇ ਸ਼ਹਿਰ ਚੋਂ? ਗੰਨੇ ਚੂਪ ਜੂ ਭਾਈ ਇੱਥੇ ਤਾਂ। ਦਸੰਬਰ ਦੀਆਂ ਛੁੱਟੀਆਂ ਹੋਣ ਵਾਲੀਆਂ ਸਨ। ਉਹ ਦੋ ਦਿਨ ਪਹਿਲਾਂ ਗਿਆ। ਗਿਆ ਤਾਂ ਇਸੇ ਕਰਕੇ ਸੀ ਕਿ ਛੁੱਟੀਆਂ ਵਿੱਚ ਪੁਸ਼ਪਿੰਦਰ ਨੂੰ ਪਿੰਡ ਲੈ ਆਵੇ, ਪਰ ਉਹ ਤਾਂ ਮੰਨੀ ਹੀ ਨਾ। ਪਦਮਾ ਨੇ ਵੀ ਬਹੁਤ ਆਖਿਆ ਕਿ ਚਲੀ ਜਾ, ਇੱਥੇ ਹੋਸਟਲ ਵਿੱਚ ਇਕੱਲੀ ਕੀ ਕਰੇਂਗੀ, ਸਾਰੀਆਂ ਕੁੜੀਆਂ ਆਪੋ ਆਪਣੇ ਘਰਾਂ ਨੂੰ ਚਲੀਆਂ ਜਾਣਗੀਆਂ, ਤੂੰ ਵੀ ਜਾ ਆਪਣੇ ਘਰ ਨੂੰ। ਉਹ ਕਹਿੰਦੀ, ਮੈਂ ਉੱਥੇ ਨਹੀਂ ਰਹਿ ਸਕਦੀ, ਘਰ ਮੈਨੂੰ ਖਾਲੀ ਖਾਲੀ ਲੱਗੂਗਾ, ਪਿੰਡ ਮੈਨੂੰ ਖਾਲੀ ਖਾਲੀ ਲੱਗੂਗਾ, ਹੋਸਟਲ ਤਾਂ ਆਪ ਬਿਲਕੁਲ ਹੀ ਖਾਲੀ ਹੋ ਜਾਣਾ, ਇੱਥੇ ਤਾਂ ਕਿਸੇ ਨੇ ਵੀ ਨਹੀਂ ਰਹਿਣਾ, ਹੋਸਟਲ ਨਹੀਂ ਖਾਲੀ ਖਾਲੀ ਲੱਗੂ, ਹਰਿੰਦਰ ਨੇ ਆਖਿਆ। ਪੁਸ਼ਪਿੰਦਰ ਬੋਲੀ, ਨਹੀਂ, ਚੁੱਪ ਹੋ ਕੇ ਹੀ ਰਹਿ ਗਈ। ਤੇ ਫੇਰ ਜਦੋਂ ਹਰਿੰਦਰ ਬਹੁਤਾ ਹੀ ਖਹਿੜੇ ਪੈ ਗਿਆ ਤਾਂ ਉਹਨੇ ਤੋੜ ਕੇ ਜਵਾਬ ਦੇ ਦਿੱਤਾ, ਤੈਨੂੰ ਇੱਕ ਵਾਰੀ ਆਖਤਾ ਨਾ ਹਰਿੰਦਰ, ਮੈਂ ਨਹੀਂ ਜਾਣਾ ਪਿੰਡ। ਮੈਂ ਛੁੱਟੀਆਂ 'ਚ ਇੱਥੇ ਹੀ ਰਹਿ ਕੇ ਪੜ੍ਹਨ ਦਾ ਪਲਾਨ ਬਣਾਇਆ ਹੋਇਆ, ਬਹੁਤ ਸਾਰਾ ਕੰਮ ਕਰਨ ਵਾਲਾ, ਉੱਥੇ ਜਾ ਕੇ ਨਹੀਂ ਹੋਣਾ। ਉੱਥੇ ਕੀ ਹੈ, ਮੈਂ ਤਾਂ ਠੀਕ ਹੀ ਹਾਂ ਬਸ। ਹਰਿੰਦਰ ਫੇਰ ਨਹੀਂ ਬੋਲਿਆ। ਪਦਮਾ ਕਹਿੰਦੀ, ਠੀਕ ਹੈ ਹਰਿੰਦਰ, ਨਹੀਂ ਜਾਂਦੀ ਨਾ ਜਾਣ ਦੇ, ਇਹਦੀ ਮਰਜ਼ੀ ਹੈ, ਇਹਨੇ ਕੋਈ ਨੋਟਸ ਬਣਾਉਣੇ ਹੋਣਗੇ। ਪੁਸ਼ਪਿੰਦਰ ਪਦਮਾ ਵੱਲ ਅੱਖਾਂ ਚੁੱਕ ਕੇ ਝਾਕੀ ਅਤੇ ਮੁਸਕਰਾ ਪਈ। ਹਰਿੰਦਰ ਦੁਪਹਿਰੇ ਪਹੁੰਚਿਆ ਸੀ, ਆਪਣਾ ਥੈਲਾ ਚੁੱਕ ਲਿਆ, ਕਹਿੰਦਾ, ਚੰਗਾ ਪਿੰਦਰ, ਚੱਲਦਾ ਮੈਂ ਤਾਂ ਫਿਰ। ਨਹੀਂ, ਜਾਣਾ ਵੀ ਨਹੀਂ, ਅੱਜ ਰਾਤ ਇੱਥੇ ਹੀ ਰਹਿ ਪੈ, ਫਿਲਮ ਬਹੁਤ ਸੋਹਣੀ ਲੱਗੀ ਐ ਫੂਲ ਚੋਂ, ਛੇ ਵਜੇ ਦਾ ਸ਼ੋਅ ਦੇਖ ਕੇ ਆਵਾਂਗੇ, ਪਦਮਾ ਵੀ ਚੱਲੂਗੀ। ਪਦਮਾ ਦੇ ਮੂੰਹ ਉੱਤੇ ਹੀ ਪੁਸ਼ਪਿੰਦਰ ਨੇ ਆਖ ਦਿੱਤਾ। ਪਦਮਾ ਤੇ ਹਰਿੰਦਰ ਇੱਕ ਦੂਜੇ ਦੇ ਮੂੰਹ ਵੱਲ ਝਾਕੇ, ਜਿਵੇਂ ਦੋਵੇਂ ਹੀ ਨਾ ਕਹਿਣ ਜੋਗੇ ਨਾ ਰਹੇ ਹੋਣ। ਉਹ ਰਾਤ ਰਹਿ ਪਿਆ। ਸ਼ਾਮ ਨੂੰ ਜਾ ਕੇ ਫਿਲਮ ਵੀ ਦੇਖ ਆਏ। ਮੈਸ ਵਿੱਚ ਤਿੰਨ ਜਾਣਿਆਂ ਦੀ ਰੋਟੀ ਰੱਖਣ ਲਈ ਪਦਮਾ ਆਖ ਗਈ ਸੀ। ਰੋਟੀ ਖਾਂਦੇ ਉਹ ਫਿਲਮ ਦੀਆਂ ਗੱਲਾਂ ਹੀ ਕਰਦੇ ਰਹੇ। ਪੁਸ਼ਪਿੰਦਰ ਫਿਲਮ ਦੀ ਤਾਰੀਫ਼ ਕਰ ਰਹੀ ਸੀ। ਪਦਮਾ ਨੂੰ ਫਿਲਮ ਦੀ ਹੀਰੋਇਨ ਦਾ ਰੋਲ ਚੰਗਾ ਨਹੀਂ ਲੱਗਿਆ ਸੀ। ਹਰਿੰਦਰ ਨੂੰ ਇਹ ਪਿਆਰ ਮੁਹੱਬਤ ਜਿਹੀ ਕਹਾਣੀ ਵਾਲੀ ਫਿਲਮ ਉਂਝ ਹੀ ਬਕਵਾਸ ਲੱਗੀ। ਉਹ ਵਾਰ-ਵਾਰ ਇਹੀ ਆਖਦਾ, ਕੀ ਗੱਲ ਐ ਇਹਦੇ ਚੋਂ, ਹਰ ਫਿਲਮ 'ਚੋਂ ਇਹੀ ਕੁਛ ਹੁੰਦਾ, ਉਹੀ ਕਹਾਣੀ ਹੁੰਦੀ ਹੈ, ਬਸ ਤਾਣਾ ਬਾਣਾ ਜਾਂ ਨਵਾਂ ਬੁਣ ਦਿੰਦੇ ਆ, ਉਹੀ ਇੱਕੋ ਕਿਸਮ ਦੇ ਡਾਇਲਾਗ, ਗਾਣਿਆਂ ਦਾ ਇੱਕੋ ਥੀਮ, ਬਸ ਢਾਈ ਤਿੰਨ ਘੰਟੇ ਜੀ ਜਾ ਲੱਗਿਆ ਰਹਿੰਦਾ ਬੰਦੇ ਦਾ, ਹੋਰ ਕੀ ਹੁੰਦਾ ਇਹਨਾਂ ਫਿਲਮਾਂ 'ਚ।
ਪੁਸ਼ਪਿੰਦਰ ਕਹਿੰਦੀ, ਤੈਨੂੰ ਕੀ ਪਤਾ, ਤੂੰ ਤਾਂ ਪੇਂਡੂ ਐ। ਤੂੰ ਕਦੋਂ ਤੋਂ ਫਰਾਂਸੀਸਣ ਬਣ ਗਈ? ਤੂੰ ਵੀ ਤਾਂ ਕੋਠੇਖੜਕ ਸਿੰਘ ਚੋਂ ਹੀ ਉੱਠ ਕੇ ਆਈ ਐ। ਕੀ ਹੋ ਗਿਆ ਜੋ ਦੋ ਦਿਨ ਹਵਾ ਲੱਗ ਗਈ ਪਟਿਆਲੇ ਦੀ? ਹਰਿੰਦਰ ਦੀ ਗੱਲ ਉੱਤੇ ਦੋਵੇਂ ਕੁੜੀਆਂ ਹੱਸਣ ਲੱਗੀਆਂ ਤੇ ਫਿਰ ਪੁਸ਼ਪਿੰਦਰ ਚੁੱਪ ਹੋ ਕੇ ਗੰਭੀਰਤਾ ਦੇ ਖੂਹ ਵਿੱਚ ਉਤਰਨ ਲੱਗੀ। ਪਦਮਾ ਅਜੇ ਤੱਕ ਵੀ ਫਰਾਂਸੀਸਣ ਸ਼ਬਦ ਨੂੰ ਲੈ ਕੇ ਹੱਸ ਰਹੀ ਸੀ। ਪੁਸ਼ਪਿੰਦਰ ਫਿਲਮ ਸੰਬੰਧੀ ਨਹੀਂ ਸੋਚ ਰਹੀ ਹੋਵੇਗੀ। ਫਿਲਮ ਦੀ ਕਹਾਣੀ ਨੂੰ ਲੈ ਕੇ ਉਹਨੂੰ ਕੋਈ ਹੋਰ ਗੱਲ ਯਾਦ ਆ ਗਈ ਲੱਗਦੀ ਸੀ। ਉਹ ਰੋਟੀ ਛੱਡ ਕੇ ਬੈਠ ਗਈ। ਹਰਿੰਦਰ ਨੇ ਆਪਣੀ ਬੁਰਕੀ ਮੂੰਹ ਵਿੱਚ ਪਾਈ ਅਤੇ ਪੁਸ਼ਪਿੰਦਰ ਦੀ ਬਾਂਹ ਨੂੰ ਹੱਥ ਲਾ ਕੇ ਆਖਿਆ, ਰਿਸ਼ੀਓ, ਰੋਟੀ ਖਾਓ ਮਹਾਦੇਵ। ਪੁਸ਼ਪਿੰਦਰ ਸੋਚਾਂ ਦੇ ਖੂਹ ਵਿੱਚੋਂ ਨਿਕਲੀ ਅਤੇ ਝੱਟ ਦੇ ਕੇ ਪਲੇਟ ਵੱਲ ਹੱਥ ਵਧਾਇਆ। ਪਦਮਾ ਵੱਲ ਝਾਕ ਕੇ ਮਿੰਨਾ ਮਿੰਨਾ ਮੁਸਕਰਾਈ ਵੀ। ਦੋ ਬੁਰਕੀਆਂ ਹੋਰ ਖਾ ਕੇ ਕਹਿੰਦੀ, ਚਲੋ ਚੱਲੀਏ, ਬਸ ਮੈਨੂੰ ਤਾਂ ਨੀਂਦ ਆ ਰਹੀ ਹੈ, ਸੌਣਾ ਆਪਾਂ ਤਾਂ। ਲਓ ਬਈ ਸੁਣ ਲਓ, ਮਹਾਰਾਣੀ ਜੀ ਨੂੰ ਦਸ ਵਜੇ ਹੀ ਨੀਂਦ ਆ ਰਹੀ ਹੈ, ਪਦਮਾ ਨੇ ਕਿਹਾ ਅਤੇ ਹੱਸਣ ਲੱਗੀ ਤੇ ਫਿਰ ਕਹਿੰਦੀ, ਅੱਗੇ ਤਾਂ ਕਦੇ ਬਾਰਾਂ ਤੋਂ ਪਹਿਲਾਂ ਨਹੀਂ ਪਈ ਤੂੰ, ਅੱਜ ਕੀ ਹੋ ਗਿਆ, ਹੁਣੇ ਨੀਂਦ? ਹਰਿੰਦਰ ਆਇਆ ਹੋਇਆ, ਗੱਲਾਂ ਮਾਰ ਬੈਠ ਕੇ ਤੜਕੇ ਨੂੰ ਤਾਂ ਇਹਨੇ ਚਲੇ ਜਾਣਾ। ਪੇਂਡੂ ਇਹ ਕੀ ਗੱਲਾਂ ਮਾਰੂ? ਪੁਸ਼ਪਿੰਦਰ ਨੇ ਜਿਵੇਂ ਆਪਣੀ ਗੰਭੀਰਤਾ ਨੂੰ ਤੋੜਨਾ ਚਾਹਿਆ ਹੋਵੇ। ਉਹ ਫੇਰ ਹੱਸੇ। ਪੁਸ਼ਪਿੰਦਰ ਕਹਿੰਦੀ, ਮੈਂ ਤਾਂ ਸੌਣਾ ਬਸ, ਤੂੰ ਮਾਰ ਲੈ ਗੱਲਾਂ ਹਰਿੰਦਰ ਨਾਲ। ਪੁਸ਼ਪਿੰਦਰ ਦੀ ਗੱਲ ਉੱਤੇ ਉਹ ਫੇਰ ਇੱਕ ਦੂਜੇ ਵੱਲ ਝਾਕੇ। ਪੁਸ਼ਪਿੰਦਰ ਆਪਣੇ ਕਮਰੇ ਵਿੱਚ ਗਈ ਅਤੇ ਜਾਂਦੀ ਹੀ ਰਜਾਈ ਦੀ ਤਹਿ ਖੋਲ੍ਹ ਕੇ ਵਿੱਚ ਵੜ ਗਈ। ਉਹ ਦੋਵੇਂ ਉਹਦੇ ਕਮਰੇ ਵਿੱਚ ਖੜ੍ਹੇ ਸਨ। ਉਹਨਾਂ ਦੇ ਜਾਂਦੇ ਜਾਂਦਿਆਂ ਉਹ ਅੱਖਾਂ ਮੀਟਣ ਲੱਗੀ। ਪਦਮਾ ਦੇ ਕਮਰੇ ਵਿੱਚ ਜਾ ਕੇ ਉਹ ਗੱਲਾਂ ਕਰਨ ਲੱਗੇ। ਹੁਣ ਉਹ ਆਪਣੇ ਆਪਣੇ ਪ੍ਰੋਫੈਸਰਾਂ ਦੀਆਂ ਨਕਲਾਂ ਲਾ ਕੇ ਦਿਖਾ ਰਹੇ ਸਨ। ਪਦਮਾ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੀਆਂ ਅਤੇ ਹਰਿੰਦਰ ਰਾਮਪੁਰਾ ਫੂਲ ਦੇ ਮਾਲਵਾ ਕਾਲਜ ਦੇ ਪ੍ਰੋਫੈਸਰਾਂ ਦੀਆਂ ਦਿਲਚਸਪ ਗੱਲਾਂ ਸੁਣਾ ਰਿਹਾ ਸੀ। ਤੇ ਫਿਰ ਪਦਮਾ ਹਰਿੰਦਰ ਤੋਂ ਪ੍ਰੋਫੈਸਰ ਸੱਜਣ ਸਿੰਘ ਬਾਰੇ ਪੁੱਛਣ ਲੱਗੀ। ਹਰਿੰਦਰ ਉਸ ਪ੍ਰੋਫੈਸਰ ਦੀ ਗੱਲ ਛਿੜੀ ਤੋਂ ਆਪ ਵੀ ਗੰਭੀਰ ਹੋ ਗਿਆ। ਪਦਮਾ ਚਾਹੁੰਦੀ ਸੀ ਉਹ ਉਸੇ ਪ੍ਰੋਫੈਸਰ ਦੀਆਂ ਗੱਲਾਂ ਸੁਣਾਈ ਜਾਵੇ। ਕਿੰਨਾ ਚੰਗਾ ਪ੍ਰੋਫੈਸਰ ਹੈ, ਦੋਸਤਾਂ ਜਿਹਾ ਪ੍ਰੋਫੈਸਰ, ਹਰ ਕਿਸੇ ਦੇ ਕੰਮ ਆਉਣ ਵਾਲਾ, ਵਿਦਿਆਰਥੀਆਂ ਦੇ ਦਿਲਾਂ ਦੀਆਂ ਬੁੱਝਣ ਵਾਲਾ। ਅਜਿਹੇ ਪ੍ਰੋਫੈਸਰ ਦੇ ਦਰਸ਼ਨ ਕਰਨੇ ਚਾਹੀਦੇ ਹਨ। ਅਜਿਹੇ ਪ੍ਰੋਫੈਸਰ ਦੇ ਤਾਂ ਪੈਰੀਂ ਹੱਥ ਲਾਉਣ ਨੂੰ ਜੀ ਕਰਦਾ ਹੈ। ਪਦਮਾ ਨੇ ਪਹਿਲਾਂ ਪੁਸ਼ਪਿੰਦਰ ਤੋਂ ਪ੍ਰੋਫੈਸਰ ਸੱਜਣ ਸਿੰਘ ਬਾਰੇ ਸੁਣ ਰੱਖਿਆ ਸੀ, ਇਸੇ ਕਰਕੇ ਤਾਂ ਉਹਨੇ ਗੱਲ ਛੇੜੀ ਸੀ। ਹਰਿੰਦਰ ਨੂੰ ਨੀਂਦ ਦੀਆਂ ਉਬਾਸੀਆਂ ਆਉਣ ਲੱਗੀਆਂ। ਪਦਮਾ ਕਹਿੰਦੀ, ਚੱਲ ਸੌਂ ਜਾ ਫਿਰ ਜਾ ਕੇ। ਗੇਟ ਉੱਤੇ ਉਹ ਹਰਿੰਦਰ ਨੂੰ ਛੱਡ ਕੇ ਆਈ। ਉਦੋਂ ਤੱਕ ਲਗਭਗ ਸਭ ਕਮਰਿਆਂ ਦੀਆਂ ਕੁੜੀਆਂ ਸੌਂ ਚੁੱਕੀਆਂ ਸਨ। ਕਿਸੇ-ਕਿਸੇ ਕਮਰੇ ਦੀ ਬੱਤੀ ਜਾਗ ਰਹੀ ਸੀ। ਕੋਈ-ਕੋਈ ਜਣੀ ਪੜ੍ਹ ਰਹੀ ਹੋਵੇਗੀ ਜਾਂ ਸ਼ਾਇਦ ਜਗਦੀ ਬੱਤੀ ਛੱਡ ਕੇ ਹੀ ਸੌਂ ਗਈ ਹੋਵੇਗੀ। ਅਗਲੇ ਦਿਨ ਦਸੰਬਰ ਦੀਆਂ ਛੁੱਟੀਆਂ ਸ਼ੁਰੂ ਹੋ ਰਹੀਆਂ ਸਨ। ਦਿਨ ਚੜ੍ਹਿਆ ਤਾਂ ਕੁੜੀਆਂ ਘਰਾਂ ਨੂੰ ਜਾਣ ਦੀ ਤਿਆਰੀ ਕਰਨ ਲੱਗੀਆਂ। ਅੱਜ ਦੇ ਪੀਰੀਅਡ ਲਾਉਣੇ ਸਨ ਅਤੇ ਬਸ ਬੰਨ੍ਹਿਆ ਪਿਆ ਸਮਾਨ ਚੁੱਕ ਕੇ ਉਹਨਾਂ ਨੇ ਬੱਸਾਂ ਰੇਲਾਂ ਲਈ ਤੁਰ ਪੈਣਾ ਸੀ।
ਰਾਤ ਕਾਫੀ ਦੇਰ ਤੱਕ ਗੱਲਾਂ ਮਾਰਦੇ ਰਹਿਣ ਕਰਕੇ ਹਰਿੰਦਰ ਦਿਨ ਚੜ੍ਹੇ ਉੱਠਿਆ। ਪੁਸ਼ਪਿੰਦਰ ਕੰਧ ਨਾਲ ਸਰ੍ਹਾਣੇ ਦੀ ਢੋਅ ਲਾ ਕੇ ਕੋਈ ਕਿਤਾਬ ਪੜ੍ਹ ਰਹੀ ਸੀ। ਉਹਨੇ ਪੁਸ਼ਪਿੰਦਰ ਨੂੰ ਆਖਿਆ, ਚਾਹ? ਚਾਹ ਵੀ ਪੀਨਾ ਹੁੰਨਾ? ਪੁਸ਼ਪਿੰਦਰ ਨੇ ਕਿਤਾਬ ਵਰਕਾ ਮਰੋੜ ਕੇ ਮੰਜੇ ਦੇ ਸਰ੍ਹਾਣੇ ਰੱਖੀ ਅਤੇ ਹਰਿੰਦਰ ਵੱਲ ਝਾਕ ਕੇ ਮੁਸਕਰਾਉਣ ਲੱਗੀ। ਚਾਹ ਪਿਆਉਣੀ ਐ ਤਾਂ ਪਿਆ ਦੇ, ਨਹੀਂ ਚੱਲਦਾ ਮੈਂ ਤਾਂ। ਸਾਲੀ ਜਾਗ ਹੀ ਨਹੀਂ ਆਈ ਸੰਦੇਹਾ। ਮੈਂ ਤਾਂ ਕਾਲਜ ਵੇਲੇ ਉੱਥੇ ਪਹੁੰਚਣਾ ਸੀ ਰਾਮਪੁਰੇ। ਹੁਣ ਤੱਕ ਪੁਸ਼ਪਿੰਦਰ ਨੇ ਹੀਟਰ ਉੱਤੇ ਚਾਹ ਧਰ ਦਿੱਤੀ ਸੀ। ਹਰਿੰਦਰ ਮੰਜੇ ਤੇ ਬੈਠ ਕੇ ਮੇਜ਼ ਉੱਤੇ ਪਏ ਇੱਕ ਮੈਗਜ਼ੀਨ ਦੇ ਵਰਕੇ ਫਰੋਲਣ ਲੱਗਿਆ। ਪੁਸ਼ਪਿੰਦਰ ਪਦਮਾ ਦੇ ਕਮਰੇ ਵਿੱਚ ਗਈ। ਉਹ ਤਾਂ ਅਜੇ ਤੱਕ ਵੀ ਰਜਾਈ ਵਿੱਚ ਪਈ ਹੋਈ ਸੀ। ਪੁਸ਼ਪਿੰਦਰ ਨੇ ਹੀ ਉਹਨੂੰ ਜਗਾਇਆ। ਪਦਮਾ ਬੈਠੀ ਹੋ ਕੇ ਕਹਿੰਦੀ, ਹਾਏ ਐਨਾ ਦਿਨ ਚੜ੍ਹ ਆਇਆ। ਵਾਹ ਨੀ, ਤੂੰ ਉੱਠੀ ਨਹੀਂ ਹਾਲੇ? ਰਾਤ ਕਦੋਂ ਸੁੱਤੀ? ਪਤਾ ਨਹੀਂ, ਕਾਫੀ ਦੇਰ ਅਸੀਂ ਬੈਠੇ ਰਹੇ ਸੀ। ਤੇ ਫਿਰ ਪਦਮਾ ਨੇ ਝੱਟ ਦੇ ਕੇ ਪੁੱਛਿਆ, ਗਿਆ ਹਰਿੰਦਰ? ਉਹ ਵੀ ਹੁਣੇ ਉੱਠ ਕੇ ਆਇਆ, ਕਹਿੰਦਾ ਚਾਹ ਦੇ ਛੇਤੀ, ਜਾਣਾ ਮੈਂ, ਚਾਹ ਧਰੀ ਹੋਈ ਐ, ਆ ਜਾ। ਉਹਨਾਂ ਦੀ ਚਾਹ ਇਕੱਠੀ ਸੀ। ਪੁਸ਼ਪਿੰਦਰ ਦੇ ਮਗਰੇ ਉੱਠ ਕੇ ਪਦਮਾ ਉਹਦੇ ਕਮਰੇ ਵਿੱਚ ਆ ਗਈ। ਹਰਿੰਦਰ ਅਤੇ ਪਦਮਾ ਇੱਕ ਦੂਜੇ ਵੱਲ ਝਾਕੇ ਤਾਂ ਅੱਖਾਂ ਹੀ ਅੱਖਾਂ ਵਿੱਚ ਮੁਸਕਰਾਏ। ਸੁੱਤੀ ਉੱਠ ਕੇ ਆਈ ਪਦਮਾ ਹਰਿੰਦਰ ਨੂੰ ਪਹਿਲਾਂ ਨਾਲੋਂ ਵੀ ਸੋਹਣੀ ਲੱਗੀ। ਬਿਖਰੇ ਬਿਖਰੇ ਸਿਰ ਦੇ ਵਾਲ, ਅਲਸਾਏ ਅਲਸਾਏ ਅੰਗ ਪੈਰ, ਢਲਕਿਆ ਢਲਕਿਆ ਲਿਬਾਸ, ਉਨੀਂਦਰੀਆਂ ਉਨੀਂਦਰੀਆਂ ਅੱਖਾਂ ਤੇ ਡੂੰਘੀ ਡੂੰਘੀ ਆਵਾਜ਼। ਉਹ ਤਿੰਨੇ ਚਾਹ ਦੇ ਗਲਾਸ ਪੀਣ ਲੱਗੇ ਤੇ ਫਿਰ ਦੋਵੇਂ ਕੁੜੀਆਂ ਪੀਰੀਅਡ ਲਾਉਣ ਦੀ ਤਿਆਰੀ ਕਰਨ ਲੱਗੀਆਂ। ਹੀਟਰ ਉੱਤੇ ਪਾਣੀ ਗਰਮ ਕਰਕੇ ਕੁੜੀਆਂ ਨੇ ਮੂੰਹ ਹੱਥ ਹੀ ਧੋਤਾ। ਐਨੀ ਠੰਡ ਵਿੱਚ ਨਹਾਵੇ ਕਿਹੜਾ? ਉਹ ਤਾਂ ਤੀਜੇ ਚੌਥੇ ਦਿਨ ਮਸਾਂ ਨਹਾਉਂਦੀਆਂ ਜਾਂ ਐਤਵਾਰ ਨੂੰ ਹੀ ਆਪਣੇ ਕਿਸੇ ਛੁੱਟੀ ਵਾਲੇ ਦਿਨ। ਪਦਮਾ ਨੇ ਸੰਗਰੂਰ ਨੂੰ ਵੀ ਜਾਣਾ ਸੀ। ਪੁਸ਼ਪਿੰਦਰ ਕਹਿ ਰਹੀ ਸੀ, ਨਾ ਜਾ, ਕੀ ਕਰੇਂਗੀ ਘਰ ਜਾ ਕੇ? ਇੱਥੇ ਪੜ੍ਹਾਂਗੀਆਂ ਦੱਬ ਕੇ, ਕੁੜੀਆਂ ਦੀ ਵੀ ਖੱਚ-ਖੱਚ ਨਹੀਂ ਰਹਿਣੀ। ਪਦਮਾ ਕਹਿੰਦੀ, ਜਾਊਂਗੀ ਤਾਂ ਇੱਕ ਵਾਰੀ ਜ਼ਰੂਰ, ਦੋ ਦਿਨ ਲਾ ਕੇ ਮੁੜ ਆਊਂ, ਜੀ ਤਾਂ ਮੇਰਾ ਵੀ ਰਹਿਣ ਨੂੰ ਹੀ ਕਰਦਾ। ਤੇ ਫੇਰ ਉਹ ਸਿਰ ਦੇ ਲੰਬੇ-ਲੰਬੇ ਵਾਲਾਂ ਵਿੱਚ ਦੁਬਾਰਾ ਕੰਘੀ ਕਰਦੀ ਹਰਿੰਦਰ ਨੂੰ ਚੁੱਪਚਾਪ ਖੜ੍ਹਾ ਦੇਖ ਕੇ ਪੁੱਛਣ ਲੱਗੀ, ਤੂੰ ਜਾ ਰਿਹਾ ਦੋਸਤ? ਮੈਂ ਵੀ ਬਸ ਤਿਆਰ ਹੀ ਆਂ, ਪਿੰਦਰ ਕਹੇ ਤਾਂ ਜਾਵਾਂ, ਜੇ ਪੁਸ਼ਪਿੰਦਰ ਨਾ ਕਹੇ ਤਾਂ ਨਹੀਂ ਜਾਏਂਗਾ? ਪੁਸ਼ਪਿੰਦਰ ਵਿੱਚੋਂ ਹੀ ਬੋਲੀ, ਤੂੰ ਕਹਿ ਦੇ ਫੇਰ ਨਹੀਂ ਜਾਂਦਾ। ਹਾਂ, ਮੈਂ ਕਹਿਨੀ ਆਂ ਨਾ ਜਾਵੇ ਬਸ, ਪਦਮਾ ਨੇ ਫੱਟ ਦੇ ਕੇ ਆਖ ਦਿੱਤਾ। ਹਰਿੰਦਰ ਨੂੰ ਕੁੜੀਆਂ ਦੀਆਂ ਗੱਲਾਂ ਐਵੇਂ ਚੋਲ-ਮੋਲ ਹੀ ਲੱਗੀਆਂ। ਉਹਨੇ ਆਪਣਾ ਬੈਗ ਚੁੱਕ ਲਿਆ, ਕਹਿੰਦਾ ਚੰਗਾ ਫੇਰ, ਬਾਏ। ਨਹੀਂ ਬਾਏ, ਟਾਈਮ ਤਾਂ ਦੇਖ, ਕੀ ਹੋਇਆ? ਪਦਮਾ ਨੇ ਹਰਿੰਦਰ ਨੂੰ ਪੁੱਛਿਆ। ਨੌ ਵੱਜਣ ਵਾਲੇ ਨੇ। ਤਾਂ ਫੇਰ ਤਿੰਨ ਘੰਟੇ ਬਸ ਹੋਰ ਠਹਿਰ ਜਾ, ਅਸੀਂ ਬਾਰਾਂ ਵਜੇ ਆ ਜਾਂਗੀਆਂ, ਮੈਂ ਵੀ ਤਾਂ ਜਾਣਾ ਹੀ ਆ ਸੰਗਰੂਰ, ਮੈਨੂੰ ਨਾਲ ਲੈ ਕੇ ਜਾਈਂ ਪਲੀਜ਼। ਬਸ ਹੁਣ ਨਹੀਂ ਬੋਲਣਾ, ਬੈਗ ਰੱਖ ਦੇ ਜਾਂ ਘੁੰਮ ਫਿਰ ਆ, ਜਿੱਥੇ ਜਾਣਾ ਜਾ।
ਪਦਮਾ ਦੇ ਬੋਲਾਂ ਵਿੱਚ ਜਿਵੇਂ ਉਹ ਬੱਝ ਕੇ ਹੀ ਰਹਿ ਗਿਆ ਹੋਵੇ। ਪੁਸ਼ਪਿੰਦਰ ਕਹਿੰਦੀ, ਹੁਣ ਹਿੱਲ। ਹਰਿੰਦਰ ਖੜ੍ਹਾ ਸੋਚ ਰਿਹਾ ਸੀ ਕੀ ਕਰੇ ਉਹ। ਪਦਮਾ ਨੇ ਉਹਦੇ ਹੱਥੋਂ ਬੈਗ ਫੜ ਕੇ ਮੇਜ਼ ਉੱਤੇ ਧਰ ਦਿੱਤਾ। ਦੋਵੇਂ ਕੁੜੀਆਂ ਹੋਸਟਲ ਵਿੱਚੋਂ ਬਾਹਰ ਹੋਈਆਂ ਤਾਂ ਹਰਿੰਦਰ ਬੈਗ ਵਿੱਚੋਂ ਆਪਣਾ ਨਵਾਂ ਨਾਵਲ ਕੱਢ ਕੇ ਬੈਠ ਗਿਆ। ਕੱਲ੍ਹ ਜਦੋਂ ਪਿੰਡੋਂ ਉਹ ਚੱਲਿਆ ਸੀ ਤਾਂ ਇਹ ਨਾਵਲ ਉਹਨੇ ਸਲਾਬਤਪੁਰੇ ਤੋਂ ਪੜ੍ਹਨਾ ਸ਼ੁਰੂ ਕੀਤਾ ਸੀ। ਬਰਨਾਲੇ ਤੱਕ ਉਹਨੂੰ ਲੱਗਿਆ ਜਿਵੇਂ ਉਹ ਗਲਤ ਕਿਤਾਬ ਚੁੱਕ ਲਿਆਇਆ ਹੋਵੇ। ਤੀਹ ਪੈਂਤੀ ਸਫ਼ੇ ਪੜ੍ਹਨ ਤੱਕ ਵੀ ਕੋਈ ਗੱਲ ਸ਼ੁਰੂ ਨਹੀਂ ਹੋਈ। ਉਹਨੇ ਚਾਹਿਆ ਉਹ ਇਹ ਨਾਵਲ ਨੂੰ ਪੜ੍ਹਨਾ ਬੰਦ ਕਰ ਦੇਵੇ ਅਤੇ ਬਰਨਾਲੇ ਬੱਸ ਸਟੈਂਡ ਦੀ ਬੁੱਕ ਸਟਾਲ ਤੋਂ ਕੋਈ ਰਸਾਲਾ ਖਰੀਦ ਲਵੇ, ਪਰ ਨਹੀਂ, ਉਹਨੇ ਨਾਵਲ ਪੜ੍ਹਨਾ ਹੀ ਜਾਰੀ ਰੱਖਿਆ। ਲੇਖਕ ਇੱਕ ਪ੍ਰਸਿੱਧ ਬੰਗਾਲੀ ਨਾਵਲਕਾਰ ਸੀ। ਇਹ ਉਹਦੇ ਇੱਕ ਨਾਵਲ ਦਾ ਪੰਜਾਬੀ ਅਨੁਵਾਦ ਸੀ। ਉਹਨੇ ਸੋਚਿਆ, ਹੋ ਸਕਦਾ ਹੈ ਅਨੁਵਾਦ ਚੰਗਾ ਨਾ ਹੋਵੇ। ਉਹ ਪੜ੍ਹਦਾ ਗਿਆ, ਸ਼ਾਇਦ ਅੱਗੇ ਜਾ ਕੇ ਕੋਈ ਗੱਲ ਬਣੇ। ਬਰਨਾਲਾ ਟੱਪ ਕੇ ਉਹਨੂੰ ਗੱਲ ਸਮਝ ਆਉਣ ਲੱਗ ਪਈ। ਸੰਗਰੂਰ ਤੱਕ ਉਹ ਨਾਵਲ ਵਿੱਚ ਖੁੱਭ ਗਿਆ। ਉਹਨੇ ਅੱਖਾਂ ਮਲੀਆਂ, ਹੁਣ ਬਣੀ ਨਾ ਗੱਲ। ਪਟਿਆਲੇ ਤੱਕ ਨਾਵਲ ਦਾ ਪੌਣੇ ਦੋ ਸੌ ਸਫ਼ਾ ਪੜ੍ਹਿਆ ਜਾ ਚੁੱਕਿਆ ਸੀ। ਹੁਣ ਡੇਢ ਕੁ ਸੌ ਸਫ਼ਾ ਬਾਕੀ ਸੀ। ਕੁੜੀਆਂ ਦੇ ਮੁੜਨ ਤੱਕ ਉਹਨੇ ਇਹ ਸਾਰਾ ਨਾਵਲ ਮੁਕਾ ਲਿਆ। ਨਾਵਲ ਉਹਨੇ ਅੱਖਾਂ ਨੂੰ ਛੁਹਾਇਆ ਤੇ ਫਿਰ ਮੰਜੇ ਉੱਤੋਂ ਉੱਠਣ ਲੱਗਿਆ ਤੇ ਉੱਚੀ ਦੇ ਕੇ ਬੋਲਿਆ, ਓਏ ਜਿੰਦਾਬਾਦ ਸ਼ਰਤ ਚੰਦਰ। ਉਸੇ ਸਮੇਂ ਕੁੜੀਆਂ ਕਮਰੇ ਵਿੱਚ ਅੱਗੇ ਆ ਖੜੀਆਂ ਹੋਈਆਂ। ਪਦਮਾ ਬੋਲੀ, ਬਈ ਕੌਣ ਜਿੰਦਾਬਾਦ? ਹਰਿੰਦਰ ਕੁਝ ਨਹੀਂ ਬੋਲਿਆ ਤੇ ਫੇਰ ਜਦੋਂ ਉਹ ਅੰਦਰ ਆ ਕੇ ਬੈਠ ਗਈਆਂ ਤਾਂ ਉਹ ਜਾਣ ਲਈ ਕਾਹਲ ਮਚਾਉਣ ਲੱਗੀਆਂ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ kitabkafila channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।